ਜ਼ਿੰਦਗੀ ਜ਼ਿੰਦਗੀ ਤੇ ਕਹਿਰ ਗੁਜ਼ਾਰ ਗਈ, ਨਿਮਾਣੀ ਉਡਾਰੀ ਦੁਨੀਆ ਤੋਂ ਮਾਰ ਗਈ। ਜ਼ਿੰਦਗੀ ਜ਼ਿੰਦਗੀ ਤੇ ਕਹਿਰ ਗੁਜ਼ਾਰ ਗਈ, ਨਿਮਾਣੀ ਉਡਾਰੀ ਦੁਨੀਆ ਤੋਂ ਮਾਰ ਗਈ। ਬੱਚਿਆਂ ਦੀ ਮਾਂ, ਪਿਓ ਦੀ ਧੀ, ਕਿਸਮਤ ਦੇ ਹੱਥੋਂ ਹਾਰ ਗਈ। ਬੱਚਿਆਂ ਦੀ ਮਾਂ, ਪਿਓ ਦੀ ਧੀ, ਕਿਸਮਤ ਦੇ ਹੱਥੋਂ ਹਾਰ ਗਈ। ਲਾਡ ਲਡਾ ਸੀ ਪਾਲੀ, ਜ਼ਾਲਮ ਕਰ ਗਿਆ ਅੱਖ ਮੈਲੀ। ਲਾਡ ਲਡਾ ਸੀ ਪਾਲੀ, ਜ਼ਾਲਮ ਕਰ ਗਿਆ ਅੱਖ ਮੈਲੀ। ਖਤਮ ਕਰ ਪਰਿਵਾਰ ਗਿਆ, ਕਲਯੁਗ ਦਾ ਪਿਆ ਪਰਛਾਵਾਂ, ਆਪਣਾ ਆਪਣਿਆਂ ਦੇ ਹੱਥੋਂ ਹਾਰ ਗਿਆ। ਕਲਯੁਗ ਦਾ ਪਿਆ ਪਰਛਾਵਾਂ, ਆਪਣਾ ਆਪਣਿਆਂ ਦੇ ਹੱਥੋਂ ਹਾਰ ਗਿਆ।